ਇਸ ਸਮੇਂ ਮੈਂ ਖੜਾ ਸ਼ੰਭੂ ਬਾਰਡਰ ਦੇ ਉੱਤੇ। ਸ਼ੰਭੂ ਬਾਰਡਰ ਜਿਹੜਾ ਕਿ ਪੰਜਾਬ ਤੇ ਹਰਿਆਣਾ ਦੀ ਐਂਟਰੀ ਪੁਆਇੰਟ ਹੈਗਾ, ਤਾਂ ਇਸ ਬਾਰਡਰ ਦੇ ਉੱਤੇ ਹਾਲਾਤ ਕੀ ਨੇ? ਕਿਉਂਕਿ ਜੋ ਕਿਸਾਨ ਅੰਦੋਲਨ ਦੋ ਹਜ਼ਾਰ ਵੀਹ ਚ ਹੋਇਆ ਸੀ, ਉਸੇ ਤਰੀਕੇ ਦੀ ਤਸਵੀਰ ਇੱਕ ਵਾਰ ਫਿਰ ਤੋਂ ਸ਼ੰਭੂ ਬਾਰਡਰ ਤੇ ਬਣਦੀ ਹੋਈ ਦਿਖਾਈ ਦੇ ਰਹੀ ਹੈ। ਤਾਂ ਇਸ ਸਮੇਂ ਦੀਆਂ ਤਾਜ਼ਾ ਤਸਵੀਰਾਂ ਸ਼ੰਭੂ ਬਾਰਡਰ ਦੀਆਂ ਦਿਖਾ ਦਿੰਨੇ ਆ, ਕਿਉਂਕਿ ਤੇਰਾਂ ਫਰਵਰੀ ਨੂੰ ਦਿੱਲੀ ਕੂਚ ਕਰਨ ਦਾ ਐਲਾਨ ਕੀਤਾ ਕਿਸਾਨ ਜਥੇਬੰਦੀਆਂ ਵੱਲੋਂ। ਦੋ ਸੌ ਤੋਂ ਜ਼ਿਆਦਾ ਕਿਸਾਨ ਜਥੇਬੰਦੀਆਂ ਇਸ ਵਾਰ ਦਿੱਲੀ ਕੂਚ ਕਰ ਰਹੀਆਂ ਤੇ ਦੱਸਿਆ ਜਾ ਰਿਹਾ ਕਿ ਪਿਛਲੀ ਵਾਰ ਨਾਲੋਂ ਵੱਡਾ ਅੰਦੋਲਨ ਇਸ ਵਾਰ ਕੀਤਾ ਜਾਏਗਾ। ਮਸਲਾ ਐਮਐਸਪੀ ਦਾ ਹੈਗਾ। ਐਮਐਸਪੀ ਦੇ ਮਸਲੇ ਦੇ ਨਾਲ ਨਾਲ ਦਸ ਹੋਰ ਮੰਗਾਂ ਨੇ ਜਿਨ੍ਹਾਂ ਨੂੰ ਲੈ ਕੇ ਕੇਂਦਰ ਸਰਕਾਰ ਦੇ ਨਾਲ ਗੱਲਬਾਤ ਵੀ ਹੋਈ। ਪਿਛਲੇ ਦਿਨੀ ਤਿੰਨ ਮੰਤਰੀਆਂ ਨਾਲ ਗੱਲਬਾਤ ਹੋਈ, ਚੰਡੀਗੜ੍ਹ ਦੇ ਵਿੱਚ ਮੀਟਿੰਗ ਹੋਈ, ਲੇਕਿਨ ਗੱਲ ਨਹੀਂ ਬਣੀ। ਉਸ ਤੋਂ ਬਾਅਦ ਹਰਿਆਣਾ ਪ੍ਰਸ਼ਾਸਨ ਵੱਲੋਂ ਜੋ ਤਿਆਰੀਆਂ ਕੀਤੀਆਂ ਗਈਆਂ, ਉਹ ਤੁਹਾਨੂੰ ਦਿਖਾ ਦਿੰਦੇ ਆ। ਇਹ ਹਰਿਆਣਾ ਦੀ ਹੱਦ ਹੈਗੀ ਆ ਜਿੱਥੇ ਕਿ ਐਂਟਰੀ ਹੁੰਦੀ ਹੈ ਹਰਿਆਣਾ ਵੱਲ ਨੂੰ। ਪੰਜਾਬ ਦੇ ਹਿੱਸੇ ਦੇ ਵਿੱਚ ਮੈਂ ਖੜਾ ਤੇ ਇੱਥੇ ਸੀਮੈਂਟ ਦੀਆਂ ਬਜਰੀ ਦੀਆਂ ਕੰਧਾਂ ਬਣਾਈਆਂ ਜਾ ਰਹੀਆਂ। ਦੇਖੋ ਤੁਸੀਂ, ਇਹ ਸੀਮੈਂਟ ਬਜਰੀ ਦੀਆਂ ਕੰਧਾਂ ਨੇ ਜਿਹੜੀਆਂ ਤਿਆਰ ਕੀਤੀਆਂ ਜਾ ਰਹੀਆਂ, ਯਾਨੀ ਕਿ ਕਿਸਾਨਾਂ ਨੂੰ ਰੋਕਣ ਦਾ ਪੂਰਾ ਪਲਾਨ ਬਣ ਚੁੱਕਿਆ ਹਰਿਆਣਾ ਸਰਕਾਰ ਵੱਲੋਂ। ਹਾਲਾਂਕਿ ਪ੍ਰੈਕਟਿਸ ਵੀ ਕੀਤੀ ਗਈ ਆਂਸੂ ਗੈਸ ਦੇ ਗੋਲੇ ਸਿੱਟਣ ਦੀ, ਇਸ ਤੋਂ ਇਲਾਵਾ ਜੋ ਬੈਰੀਕੇਟਿੰਗ ਕੀਤੀ ਗਈ, ਇਸ ਤੋਂ ਇਲਾਵਾ ਬਹੁਤ ਸਾਰੀਆਂ ਤਿਆਰੀਆਂ ਜਿਹੜੀਆਂ ਪ੍ਰਸ਼ਾਸਨ ਵੱਲੋਂ ਕੀਤੀਆਂ ਜਾਣੀਆਂ ਹੁੰਦੀਆਂ, ਉਹ ਕੀਤੀਆਂ ਗਈਆਂ। ਤਾਂ ਹੁਣ ਹਾਲ ਫਿਲਹਾਲ ਦੀ ਇਹ ਤਸਵੀਰ ਹੈ ਸ਼ੰਭੂ ਬਾਰਡਰ ਦੀ ਤਸਵੀਰ, ਜਿੱਥੇ ਕਿ ਸੀਮੈਂਟ ਦੀਆਂ ਕੰਧਾਂ ਕੱਢੀਆਂ ਜਾ ਰਹੀਆਂ। ਤਾਂ ਇਹ ਸੂਰਤ ਹਾਲ ਹੈਗਾ। ਹਾਲਾਂਕਿ ਕਿਸਾਨ ਹਾਲੇ ਤੱਕ ਨਹੀਂ ਪਹੁੰਚੇ, ਕਿਸਾਨਾਂ ਨੇ ਤੇਰਾਂ ਫਰਵਰੀ ਨੂੰ ਪਹੁੰਚਣਾ, ਲੇਕਿਨ ਉਸ ਤੋਂ ਪਹਿਲਾਂ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪਈ ਹੋਈ ਆ। ਇੱਕ ਸੌ ਚੁਤਾਲੀ ਲਗਾ ਦਿੱਤੀ ਗਈ ਆ ਧਾਰਾ ਇੱਕ ਸੌ ਚੁਤਾਲੀ, ਯਾਨੀ ਕਿ ਲੋਕ ਇਕੱਠੇ ਨਹੀਂ ਹੋ ਸਕਦੇ ਇੱਥੇ। ਤਾਂ ਨਾਲ ਨਾਲ ਇਸ ਤੋਂ ਇਲਾਵਾ ਬਹੁਤ ਸਾਰੀਆਂ ਤਿਆਰੀਆਂ ਫੋਰਸਸ ਦੇ ਰੂਪ ਦੇ ਵਿੱਚ ਇੱਥੇ ਕਰ ਦਿੱਤੀਆਂ ਗਈਆਂ। ਤਸਵੀਰਾਂ ਤੁਸੀਂ ਦਿਖਾ ਦਿਓ ਸਾਹਮਣੇ। ਤਾਂ ਇਹ ਸਾਹਮਣੇ ਦੀਆਂ ਤਸਵੀਰਾਂ ਨੇ, ਜਿਹੜੀ ਹਰਿਆਣਾ ਪੁਲਿਸ ਖੜੀ ਹੈ, ਨਾਲ ਨਾਲ ਇੱਥੇ ਸੀਆਰਪੀਐਫ, ਇਸ ਤੋਂ ਇਲਾਵਾ ਐਨਡੀਆਰਐਫ, ਤਾਂ ਹੋਰ ਜਿਹੜੀਆਂ ਫੋਰਸ ਹੈਗੀਆਂ ਉਹ ਲਗਾਈਆਂ ਗਈਆਂ। ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ, ਇਹ ਹਰਿਆਣਾ ਸਾਈਡ ਦੀਆਂ ਤਸਵੀਰਾਂ ਨੇ। ਜਿਹੜੀ ਰੋਡ ਹੈਗੀ ਆ ਉਹ ਪੂਰੀ ਤਰੀਕੇ ਨਾਲ ਬਲੌਕ ਕਰ ਦਿੱਤੀ ਗਈ ਆ। ਤਾਂ ਤਸਵੀਰਾਂ ਲਗਾਤਾਰ ਆਪਾਂ ਦਿਖਾ ਦਿੰਦੇ ਆ ਤੁਹਾਨੂੰ, ਕਿਉਂਕਿ ਦੋ ਹਜ਼ਾਰ ਵੀਹ ਦੇ ਵਿੱਚ ਇੱਕ ਵੱਡਾ ਧਰਨਾ ਪ੍ਰਦਰਸ਼ਨ ਹੋਇਆ ਸੀਗਾ ਤੇ ਉਸ ਤੋਂ ਬਾਅਦ ਇਹ ਦੂਸਰਾ ਧਰਨਾ ਅੰਦੋਲਨ, ਵੱਡਾ ਅੰਦੋਲਨ ਜਿਹੜਾ ਕਿ ਕਿਸਾਨਾਂ ਵੱਲੋਂ ਛੇੜਿਆ ਗਿਆ। ਤੇਰਾਂ ਫਰਵਰੀ ਨੂੰ ਦਿੱਲੀ ਕੂਚ ਕਰਨ ਦਾ ਦੋ ਸੌ ਜਥੇਬੰਦੀਆਂ ਵੱਲੋਂ ਐਲਾਨ ਕੀਤਾ ਗਿਆ। ਤਾਂ ਸਿਰਫ ਇਹ ਰੋਡ ਹੀ ਨਹੀਂ ਬਲੌਕ ਕੀਤੇ, ਹੇਠਾਂ ਵੀ ਇਹ ਘੱਗਰ ਨਦੀ ਦੇ ਵਿੱਚ ਵੀ ਜਿਹੜਾ ਹੈਗਾ ਉਹ ਐਸੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਕਿ ਹੇਠਾਂ ਦੇ ਵਿੱਚੋਂ ਵੀ ਕੋਈ ਵੀ ਇੱਥੋਂ ਨਾ ਨਿਕਲੇ। ਤਾਂ ਇਸ ਤਰੀਕੇ ਦੀ ਤਿਆਰੀ ਹੈਗੀ ਆ, ਫੋਰਸਸ ਲਗਾਈ ਗਈ ਹੈ, ਤਿਆਰੀਆਂ ਕੀਤੀਆਂ ਗਈਆਂ, ਵਾਟਰ ਕੈਨਨ ਸਿੱਟਣ ਦੀਆਂ ਤਿਆਰੀਆਂ, ਇਸ ਤੋਂ ਇਲਾਵਾ ਕਿਸਾਨਾਂ ਨਾਲ ਜਦੋਂ ਝੜਪ ਹੋ ਸਕਦੀ ਹੈ ਉਸ ਦੀਆਂ ਤਿਆਰੀਆਂ, ਇਹ ਤਮਾਮ ਤਿਆਰੀਆਂ ਕਰ ਲਿੱਤੀਆਂ ਗਈਆਂ ਨੇ ਹਰਿਆਣਾ ਸਰਕਾਰ ਵੱਲੋਂ। ਤਾਂ ਹੁਣ ਸਿੱਧੇ ਤਰੀਕੇ ਨਾਲ ਇਹ ਕਹਿ ਸਕਦੇ ਹਾਂ ਕਿ ਜਿਹੜਾ ਅੰਦੋਲਨ ਟਲਣ ਦਾ ਜਿਹੜਾ ਸੰਭਾਵਨਾ ਹੈ ਉਹ ਬਹੁਤ ਘੱਟ ਹੋ ਗਈ ਹੈ। ਤਾਂ ਹਾਲਾਂਕਿ ਪੰਜਾਬ ਵਾਲੇ ਹਿੱਸੇ 'ਚ ਦੇਖੋ ਹਾਲੇ ਕਿਸਾਨ ਆਏ ਵੀ ਨਹੀਂ, ਤੇਰਾਂ ਤਰੀਕ ਨੂੰ ਆਉਣਾ, ਹਾਲੇ ਤੱਕ ਦੋ ਦਿਨ ਵਿਚਕਾਰ ਪਏ ਆ। ਤੇਰਾਂ ਤਰੀਕ ਨੂੰ ਇੱਥੇ ਕਿਸਾਨ ਪਹੁੰਚਣਗੇ, ਉਸ ਤੋਂ ਪਹਿਲਾਂ ਹੀ ਇਹ ਪੂਰੀਆਂ ਤਿਆਰੀਆਂ ਕਰ ਦਿੱਤੀਆਂ ਗਈਆਂ। ਯਾਨੀ ਕਿ ਕੇਂਦਰ ਸਰਕਾਰ ਇੱਕ ਤਰੀਕੇ ਨਾਲ ਇਹ ਕਹਿ ਸਕਦੀ ਹੈ ਕਿ ਕਿਸਾਨਾਂ ਤੋਂ ਫਿਲਹਾਲ ਡਰੀ ਹੋਈ ਹੈ ਕਿ ਕਿਸਾਨ ਫਿਰ ਉਸੇ ਤਰੀਕੇ ਨਾਲ ਦਿੱਲੀ ਆ ਕੇ ਨਾ ਬੈਠ ਜਾਣ ਤੇ ਉਸ ਤੋਂ ਬਾਅਦ ਇੱਕ ਵੱਡੀ ਸਮੱਸਿਆ ਨਾ ਖੜੀ ਹੋ ਜਾਏ, ਕਿਉਂਕਿ ਇਹ ਜਿਹੜਾ ਰੂਟ ਹੈਗਾ ਇਹ ਪੂਰੇ ਨਾਰਥ ਨਾਲ ਜੋੜਦਾ ਹੈ, ਚਾਹੇ ਉਹ ਪੰਜਾਬ, ਹਰਿਆਣਾ, ਇਸ ਤੋਂ ਇਲਾਵਾ ਜੰਮੂ ਕਸ਼ਮੀਰ, ਹਿਮਾਚਲ ਤੇ ਸ਼੍ਰੀਨਗਰ ਤੱਕ ਇਹ ਰੋਡ ਨੂੰ ਜੋੜਦਾ ਹੈਗਾ। ਇਹ ਜਿਹੜਾ ਪੂਰਾ ਵੱਡਾ ਨੈਸ਼ਨਲ ਹਾਈਵੇ ਹੈਗਾ, ਦਿੱਲੀ ਹਾਈਵੇ ਹੈਗਾ, ਦਿੱਲੀ ਚੰਡੀਗੜ੍ਹ ਹਾਈਵੇ। ਤਾਂ ਹੁਣ ਦੇਖਣਾ ਹੋਏਗਾ ਕਿ ਅੱਗੇ ਹੁਣ ਸਰਕਾਰ ਵੱਲੋਂ ਕੀ ਕੀ ਕਦਮ ਚੱਕੇ ਜਾਂਦੇ ਆ, ਕੀ ਪੰਜਾਬ ਸਰਕਾਰ ਦਾ ਰੋਲ ਰਹੇਗਾ। ਲੇਕਿਨ ਹਾਲ ਫਿਲਹਾਲ ਲੋਕ ਜ਼ਰੂਰ ਪਰੇਸ਼ਾਨ ਹੋ ਰਹੇ ਨੇ, ਕਿਉਂਕਿ ਜਦੋਂ ਇਹ ਰੋਡ ਬੰਦ ਕਰ ਦਿੱਤਾ ਗਿਆ ਤਾਂ ਲੋਕ ਪਰੇਸ਼ਾਨ ਜ਼ਾਹਿਰ ਤੌਰ ਤੇ ਹੁੰਦੇ ਨੇ। ਤਾਂ ਇਹ ਦੇਖੋ ਰੋਡ ਤੇ ਬੜੀ ਮੁਸ਼ਕਿਲ ਨਾਲ ਲੰਘ ਕੇ ਉਧਰੋਂ ਆਏ ਨੇ, ਤਾਂ ਹੁਣ ਬੈਗ ਚੱਕ ਕੇ ਇੱਥੋਂ ਜਾ ਰਹੇ ਨੇ ਅੱਗੇ। ਤਾਂ ਜਿਨ੍ਹਾਂ ਨੇ ਪੰਜਾਬ ਤੋਂ ਹਰਿਆਣਾ ਜਾਣਾ, ਦਿੱਲੀ ਜਾਣਾ, ਉਹ ਵੀ ਔਖੇ ਹੋ ਰਹੇ ਨੇ, ਤੇ ਜਿਨ੍ਹਾਂ ਨੇ ਦਿੱਲੀ ਤੋਂ ਹਰਿਆਣੇ ਤੋਂ ਪੰਜਾਬ ਆਉਣਾ, ਉਹ ਵੀ ਔਖੇ ਨੇ। ਤਾਂ ਇਹ ਦੇਖੋ ਬੈਗ ਚੱਕ ਚੱਕ ਕੇ ਕਿਵੇਂ ਇੱਥੇ ਖੱਜਲ ਖਵਾਰ ਹੋ ਰਹੇ ਨੇ। ਹਰਿਆਣਾ ਪ੍ਰਸ਼ਾਸਨ ਵੱਲੋਂ ਪਹਿਲਾਂ ਹੀ ਤਿੰਨ ਦਿਨ ਪਹਿਲਾਂ ਹੀ ਇਹ ਜਿਹੜਾ ਬੰਦ ਕਰ ਦਿੱਤਾ ਗਿਆ ਪੂਰਾ ਰੋਡ। ਨਾਲੇ ਇਹ ਬੰਦ ਇਸ ਤਰੀਕੇ ਨਾਲ ਕੀਤਾ ਕਿ ਸਿੰਪਲ ਲੋਹੇ ਦੀ ਬੈਰੀਕੇਡਿੰਗ ਕਰ ਦਿੱਤੀ ਜਾਵੇ, ਇਹ ਪੂਰਾ ਦੀਵਾਰਾਂ ਖੜੀਆਂ ਕਰ ਦਿੱਤੀਆਂ। ਤੁਸੀਂ ਇੱਕ ਵਾਰ ਲੰਬੀ ਤਸਵੀਰ ਦਿਖਾ ਦਿਓ, ਇਹ ਦੀਵਾਰਾਂ ਖੜੀਆਂ ਕਰ ਦਿੱਤੀਆਂ ਗਈਆਂ ਰੋਡ ਦੇ ਉੱਤੇ। ਤਾਂ ਇਹ ਦੇਖੋ ਲੋਕ ਵੀ ਪਰੇਸ਼ਾਨ ਹੋ ਰਹੇ ਨੇ ਬੜੇ, ਇਹ ਖੜੇ ਹੋਏ ਨੇ। ਇਹ ਪੰਜਾਬ ਤੋਂ ਇਹਨਾਂ ਨੇ ਹਰਿਆਣਾ ਦਿੱਲੀ ਵੱਲ ਜਾਣਾ, ਤਾਂ ਦੇਖੋ ਇਹ ਲੰਘਣ ਦੀ ਕੋਸ਼ਿਸ਼ ਜ਼ਰੂਰ ਕਰਨਗੇ ਲੇਕਿਨ ਲੰਘਿਆ ਨਹੀਂ ਜਾਣਾ। ਤੁਸੀਂ ਕਿੱਥੋਂ ਹੋ ਜੀ?
ਮੈਂ ਉਹਦੇ ਲੋਕਾਂ ਦੇ ਦੋ ਕਿਲੋਮੀਟਰ ਪਿੰਡ ਹੈ ਜੀ ਗਦਾਪੁਰ।
ਅੱਛਾ।
ਤੇ ਬਾਕੀ ਦੇਖੋ ਸਰਕਾਰ ਜਿਹੜੀ ਧੱਕਾ ਕਰ ਰਹੀ ਹੈ, ਦੇਖੋ ਜਿਹੜੇ ਬੈਰੀਕੇਡ ਲਾ ਦੇ, ਜਦ ਕਿ ਕਿਸਾਨ ਜਿਹੜੀ ਕੋਲ ਸੀਗੀ ਉਹ ਤੇਰਾਂ ਫਰਵਰੀ ਸੀਗੀ, ਤੇ ਇਹਨਾਂ ਦੇ ਪਹਿਲਾਂ ਜਿਹੜੀ ਆਮ ਪਬਲਿਕਾਂ ਨੂੰ ਬੜਾ ਪਰੇਸ਼ਾਨ ਕਰਤੇ ਆ ਜੀ।
ਹੂੰ ਹੂੰ
ਤੇ ਜੇ ਅਸੀਂ ਸਰਕਾਰ ਨੂੰ ਪੁੱਛਣਾ ਚਾਹੁੰਦੇ ਆ ਜੀ ਇੱਥੇ ਕੋਈ ਐਂਬੂਲੈਂਸ ਆ ਜੇ, ਉਂਝ ਤਾਂ ਬੜਾ ਕਹਿ ਦਿੰਦੇ ਆ ਕਿ ਹਾਂਜੀ ਕਿਸਾਨਾਂ ਨੇ ਸੜਕ ਰੋਕਤੀਆਂ, ਐਂਬੂਲੈਂਸ
ਹੂੰ ਅੱਛਾ, ਯਾਨੀ ਕਿ ਐਮਰਜੈਂਸੀ ਸਰਵਿਸ ਲਈ ਵੀ ਬੰਦ ਹੋਈ ਹੋ ਗਿਆ, ਜਦੋਂ ਬੰਦ ਹੀ ਹੋ ਗਿਆ ਪੂਰਾ।
ਸਾਰਾ ਕੁਝ ਸਾਰਾ ਕੁਝ ਬੰਦ ਹੈ ਜੀ, ਇੱਥੋਂ ਕੋਈ ਰਾਸਤਾ ਨਹੀਂ ਹੈਗਾ। ਲੋਕ ਬੜੇ ਖੱਜਲ ਖੁਆਰ ਹੋ ਰਹੇ ਨੇ, ਕਈ ਬੱਚੇ ਇੱਥੇ ਵਿੱਚ ਘੱਗਰ ਦੇ ਗਿਰੇ ਵੀ ਹੈਗੇ ਮਾਂ ਨਾਲ ਆਪਣੇ ਨਾਲ ਜੀ। ਤੇ ਸਰਕਾਰ ਨੂੰ ਇਹ ਚੇਤਾਵਨੀ ਦੇ ਰਹੇ ਆ, ਜ਼ਿਆਦਾ ਸਾਡੀ ਮੰਗਾਂ ਪਿਆਰ ਨਾਲ ਮੰਨ ਲੈ, ਨਹੀਂ ਸਾਨੂੰ ਮਨਾਣੇ ਤਾਂ ਫਿਰ ਆਉਂਦੀ ਹੈ ਜੀ।
ਅੱਛਾ, ਤਸਵੀਰਾਂ ਇੱਕ ਵਾਰ ਦਿਖਾ ਦਿਓ ਜੀ। ਇਹ ਵੀ ਲੋਕ ਇੱਥੇ ਲੰਘ ਰਹੇ ਸੀਗੇ। ਤੁਸੀਂ ਕਿੱਥੋਂ ਆਏ ਜੀ, ਕਿੱਧਰ ਜਾਣਾ?
ਅੰਬਾਲੇ ਜਾਣਾ ਜੀ।
ਤੇ ਹੁਣ ਫਿਰ ਕਿੱਧਰ ਦੀ ਜਾਓਗੇ ਤੁਸੀਂ? ਬੰਦ ਹੋ ਗਿਆ ਰੋਡ ਤਾਂ।
ਮੈਂ ਫਿਰ ਸ਼ੰਭੂ ਨੂੰ ਜਾਊਂਗਾ ਜੀ, ਫਿਰ ਹੋਰ ਕੀ ਕਰਾਂਗੇ ਜੀ।
ਅੱਛਾ, ਘੁੰਮ ਕੇ ਜਾਣਾ ਪੈਣਾ।
ਹਾਂ ਜੀ।
ਇਹਨਾਂ ਨੂੰ ਪੁੱਛ ਰਹੇ ਨੇ ਬਾਕੀ ਜਿਹੜੇ ਲੋਕ ਹੈਗੇ ਆ। ਕਿੱਥੋਂ ਆਏ ਆ ਜੀ ਤੁਸੀਂ?
ਮੋਰਿੰਡਾ।
ਅੱਛਾ, ਤੇ ਕਿੱਧਰ ਜਾਣਾ ਸੀਗਾ?
ਅੰਬਾਲਾ ਹੀ ਜਾਣਾ।
ਅੱਛਾ, ਅੰਬਾਲੇ ਜਾਣਾ ਸੀ, ਪਰ ਹੁਣ ਜਾ ਨਹੀਂ, ਹੁਣ ਕਿੱਧਰ ਦੀ ਜਾਓਗੇ ਫਿਰ?
ਦੇਖਦੇ ਆ ਜੀ।
ਅੱਛਾ, ਔਖੇ ਹੋ ਰਹੇ ਹੋ?
ਹੈ ਹੀ ਹੈ ਜੀ ਔਖਾ ਤਾਂ।
ਤਾਂ ਇਹ ਤਸਵੀਰਾਂ ਨੇ, ਲੋਕ ਤੰਗ ਹੋ ਰਹੇ ਨੇ। ਤੁਸੀਂ ਕਿੱਥੋਂ ਆਏ ਹੋ? ਤੁਸੀਂ ਕਿੱਥੋਂ ਆਏ ਹੋ?
ਅਸੀਂ ਸ਼ੰਭੂ ਤੋਂ ਆਏ, ਅਸੀਂ ਅੰਬਾਲੇ ਜਾਣਾ।
ਅੱਛਾ, ਅੰਬਾਲੇ ਜਾਣਾ।
ਐਡਮਿਟ ਹੈ ਮਰੀਜ਼।
ਜਾਣ ਨਹੀਂ ਦੇ ਸਰਕਾਰ।
ਤੇ ਇਹ ਸਾਹਮਣੇ ਤਾਂ ਰੋਡ ਹੀ ਬੰਦ ਹੋ ਗਿਆ, ਜਾਣ ਕਿਵੇਂ ਦੇਣਗੇ? ਸੀਮੈਂਟ ਦੀਆਂ ਕੰਧਾਂ ਕੱਢਤੀ ਉਹਨਾਂ ਨੇ।
ਇਹ ਤੇਰਾਂ ਨੂੰ ਦੇਖੀ ਨੂੰ ਪੱਟ ਕੇ ਨੀਚੇ ਸੁੱਟ ਦੇਣੀ ਸੀ।
ਅੱਛਾ, ਤੁਸੀਂ ਕਿੱਥੋਂ ਆਏ ਸੀ?
ਅੰਬਾਲੇ ਜਾ ਰਹੇ ਤੇ ਜੀ ਮੋੜ।
ਅੰਬਾਲੇ ਜਾ ਰਹੇ ਸੀਗੇ, ਪਰੇਸ਼ਾਨ ਹੋ ਰਹੇ ਹੋ ਹੁਣ?
ਹਾਂਜੀ, ਪਰੇਸ਼ਾਨ ਹੈ ਜੀ, ਹੋਰ ਕਿਆ ਹੈ, ਕਹਾਂ ਜਾਏ, ਜਾਣਾ ਤਾਂ ਹੈ, ਪਤਾ ਹੀ ਨਹੀਂ ਰਸਤਾ ਕਿੱਥੇ ਨੂੰ ਜਾ ਰਿਹਾ, ਕਿੱਥੇ ਨੂੰ ਜਾਣਾ।
ਹਾਂ, ਅੱਛਾ ਅੱਛਾ ਅੱਛਾ, ਤਾਂ ਹੁਣ ਪਿੰਡਾਂ ਪੁੰਡਾਂ ਵਿੱਚ ਦੀ ਹੋ ਕੇ ਜਾਓਗੇ ਹੈ?
ਪਿੰਡਾਂ ਦੇ ਬਰਾਨ ਹੋ ਕੇ ਜਾਉਂਗੇ ਅਗਲੇ ਵੀਹ ਕਿਲੋਮੀਟਰ।
ਦੇਖੋ ਜੀ, ਲੱਭੇ ਕੋਈ ਰਸਤਾ ਹੋਰ ਹੋਗਾ ਜੀ, ਜ਼ਰੂਰੀ ਜਾਣਾ ਦਾ ਉਹ ਵੀ ਪਰ।
ਅੱਛਾ, ਤਾਂ ਲੋਕ ਐਮਰਜੈਂਸੀ ਸੇਵਾਵਾਂ ਜਿਹੜੀਆਂ ਹੈਗੀਆਂ, ਸਰਵਿਸਿਜ਼ ਹੁੰਦੀਆਂ ਕਈ ਵਾਰ, ਉਹ ਵੀ ਨਹੀਂ ਕਰ ਲੈ ਪਾ ਰਹੇ। ਤਾਂ ਐਮਰਜੈਂਸੀ ਕਿਸੇ ਨੇ ਜਾਣਾ ਜਾਂ ਕਿਸੇ ਨੇ ਹਸਪੀਟਲ ਜਾਣਾ ਤਾਂ ਉੱਥੇ ਜਾ ਨਹੀਂ ਪਾ ਰਹੇ ਲੋਕ। ਤਾਂ ਇਹ ਸੂਰਤ ਹਾਲ ਹੈਗਾ ਇਸ ਸਮੇਂ ਦਾ ਹਰਿਆਣਾ ਦਾ। ਤਾਂ ਇਹ ਪਹਿਲੀ ਤਸਵੀਰ ਹੈ ਜਦੋਂ ਇਹ ਬੈਰੀਕੇਟਿੰਗ ਜਾਂ ਇਹ ਸੀਮੈਂਟ ਦੀਆਂ ਕੰਧਾਂ ਹੁਣ ਕੱਢੀਆਂ ਗਈਆਂ, ਪਹਿਲੀ ਤਸਵੀਰ ਦਿਖਾ ਰਿਹਾ PTC News ਤੇ, ਸਭ ਤੋਂ ਪਹਿਲੀ ਤਸਵੀਰ ਜਦੋਂ ਇਹ ਅੰਦੋਲਨ ਦੀ ਸ਼ੁਰੂਆਤ ਹੈਗੀ ਆ। ਤਾਂ ਇਹ ਅਸੀਂ ਦਿਖਾ ਰਹੇ। ਕਿੱਥੋਂ ਆਏ ਜੀ, ਕਿੱਥੇ ਜਾਣਾ?
ਰਾਜਪੁਰੇ ਤੋਂ ਆਏ।
ਅੱਛਾ, ਰਾਜਪੁਰ ਤੋਂ ਆਏ, ਜਾਣਾ ਕਿੱਥੇ ਹੈ?
ਅੰਬਾਲੇ ਹੀ ਜਾਣਾ ਤਾਂ ਸਿਟੀ।
ਅੰਬਾਲੇ ਹੁਣ ਜਾ ਨਹੀਂ ਪਾਓਗੇ ਜਿੱਦਾਂ ਬੰਦ ਹੋ ਗਿਆ ਇਹ ਕੰਮ?
ਦੇਖਦੇ ਹਾਂ ਘਨੌਰ ਨੂੰ ਜਾਏਂਗੇ, ਪਿੰਡਾਂ ਵੱਲ ਨੂੰ ਹੋ ਕੇ।
ਅੱਛਾ ਅੱਛਾ, ਕਿਵੇਂ ਦੇਖਦੇ ਹੋ ਸਰਕਾਰ ਦੇ ਇਸ ਫੈਸਲੇ ਨੂੰ ਬੰਦ ਕਰਨ ਨੂੰ?
ਮੈਂ ਸਰ ਰਾਏ ਦੋ ਆਪਣੀ।
ਤੁਸੀਂ ਕਿਵੇਂ ਦੇਖਦੇ ਹੋ?
ਨਹੀਂ ਸਰ, ਸਾਈਡ ਦੇ ਉੱਤੇ ਇੱਕ ਆਪਣਾ ਜਿਹੜੀ ਕੋਈ ਐਕਟੀਵਾ ਵਗੈਰਾ ਹੈਗੀ ਹੈਗੀ ਆ, ਉਹਦੇ ਵਾਸਤੇ ਥੋੜ੍ਹੀ ਮੋਟੀ ਜਗ੍ਹਾ ਮਿਲ ਜਾਂਦੀ ਆ।
ਥੋੜਾ ਬਹੁਤ ਲੰਘਣ ਨੂੰ ਜਗ੍ਹਾ ਦੇ।
ਜਗ੍ਹਾ ਚਾਹੀਦੀ ਹੈਗੀ ਹੈ ਜੀ, ਹਾਂ।
ਆਮ ਪਬਲਿਕ ਪਰੇਸ਼ਾਨ ਹੈ।
ਹਾਂ, ਪਰੇਸ਼ਾਨ ਹੋ ਰਹੇ ਹੋ। ਤਾਂ ਐਮਰਜੈਂਸੀ ਸੇਵਾਵਾਂ ਵੀ ਲੈ ਨਹੀਂ ਪਿਆ ਪਾ ਰਿਹਾ ਕੋਈ, ਕਿਉਂਕਿ ਐਮਰਜੈਂਸੀ ਕਈ ਵਾਰ ਕਿਸੇ ਨੇ ਹਸਪੀਟਲ ਜਾਣਾ ਅੰਬਾਲੇ ਜਾਂ ਕੋਈ ਕੰਮ ਨੂੰ ਜਾਣਾ ਤਾਂ ਉਹ ਜਾ ਨਹੀਂ ਪਾਉਂਦੇ। ਤਾਂ ਇਹ ਹਾਲੇ ਦੇਖੋ ਇੱਧਰ ਪੰਜਾਬ ਵਾਲਾ ਹਿੱਸਾ ਪੂਰਾ ਖਾਲੀ ਪਿਆ, ਹਾਲੇ ਪੰਜਾਬ ਵਾਲੇ ਹਿੱਸੇ 'ਚੋਂ ਕੋਈ ਨਹੀਂ ਆਇਆ। ਇੱਥੇ ਜਥੇਬੰਦੀਆਂ ਨੇ ਆਉਣਾ, ਉਹ ਹਾਲੇ ਤੱਕ ਤੇਰਾਂ ਤਰੀਕ ਨੂੰ ਆਉਣਾ ਉਹਨਾਂ ਨੇ, ਲੇਕਿਨ ਦੋ ਤਿੰਨ ਦਿਨ ਪਹਿਲਾਂ ਹੀ ਇਹ ਪੂਰਾ ਰੋਡ ਆ ਬਲੌਕ ਕਰ ਦਿੱਤਾ ਗਿਆ, ਯਾਨੀ ਕਿ ਲੋਕ ਤਾਂ ਖੱਜਲ ਖੁਆਰ ਹੋਣਗੇ। ਇਹ ਧਰਨਾ ਕਿੱਡਾ ਕੁ ਵੱਡਾ ਹੋਏਗਾ, ਸਭ ਤੋਂ ਵੱਡਾ ਸਵਾਲ ਇਹ ਹੈ। ਤਾਂ ਕੀ ਹੁਣ ਐਮਐਸਪੀ ਦਾ ਜਿਹੜਾ ਕਾਨੂੰਨ ਬਣਾਉਣ ਦੀ ਗੱਲਬਾਤ ਕਹੀ ਜਾ ਰਹੀ ਹੈ ਕਿਸਾਨਾਂ ਵੱਲੋਂ ਕਿ ਕਾਨੂੰਨ ਬਣਾਓ, ਪਾਰਲੀਮੈਂਟ ਚੱਲ ਰਹੀ ਹੈ, ਸੈਸ਼ਨ ਚੱਲ ਰਿਹਾ, ਲੇਕਿਨ ਸਰਕਾਰ ਵੱਲੋਂ ਇਹ ਕਾਨੂੰਨ ਨਹੀਂ ਬਣਾਇਆ ਜਾ ਰਿਹਾ। ਇਸ ਤੋਂ ਇਲਾਵਾ ਲਖੀਮਪੁਰ ਖੀਰੀ ਦੇ ਮਸਲੇ ਦੇ ਵਿੱਚ ਜਿਹੜੇ ਜ਼ਖਮੀ ਲੋਕ ਹੋਏ ਸੀ, ਜਿਹੜੇ ਸ਼ਹੀਦ ਹੋਏ ਸੀ, ਉਹਨਾਂ ਨੂੰ ਮੁਆਵਜ਼ੇ, ਉਹਨਾਂ ਦੇ ਪਰਿਵਾਰਾਂ ਨੂੰ ਦੇਣ ਦੇ ਮੁਆਵਜ਼ੇ ਦੀ ਗੱਲਬਾਤ ਹੈਗੀ ਆ। ਇਸ ਤੋਂ ਇਲਾਵਾ ਕਰਜ਼ ਮਾਫੀ ਦੀ ਗੱਲਬਾਤ ਹੈ, ਉਹ ਸਰਕਾਰ ਮੰਨੇਗੀ ਜਾਂ ਨਹੀਂ ਮੰਨੇਗੀ, ਇਹ ਸਵਾਲ ਵੱਡਾ ਬਣਿਆ ਹੋਇਆ। ਤਾਂ ਇਹ ਤਮਾਮ ਮੰਗਾਂ ਤਾਂ ਪੈਂਡਿੰਗ ਹੀ ਹੈ, ਲੇਕਿਨ ਲੋਕ ਹੁਣ ਖੱਜਲ ਖੁਆਰ ਸ਼ੁਰੂ ਹੋ ਚੁੱਕੇ ਨੇ। ਖੱਜਲ ਖੁਆਰੀ ਜਿਹੜੀ ਹੈਗੀ ਆ, ਪਹਿਲਾਂ ਲੋਕ ਜਿਹੜੇ ਪਿਛਲੀ ਵਾਰ ਧਰਨਾ ਹੋਇਆ ਸੀ ਤਾਂ ਲੋਕ ਥੱਲੋਂ ਦੀ, ਜਿਹੜੇ ਕਿਸਾਨ ਸੀ ਇਹ ਹੇਠਾਂ ਦੀ ਲੰਘ ਜਾਂਦੇ ਸੀ, ਵਿੱਚ ਦੀ, ਪਾਣੀ ਦੇ ਵਿੱਚ ਦੀ। ਤਾਂ ਇਸ ਵਾਰ ਇਹ ਸੰਭਾਵਨਾ ਵੀ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਇੱਥੇ ਲਾ ਦਿਓ। ਇਹ ਦੇਖੋ ਸੀਮੈਂਟ ਦੀਆਂ ਜਿਹੜੀਆਂ ਇਹਨਾਂ ਨੇ ਬਣਾਈ ਬਣਾਈਆਂ ਹੋਈਆਂ ਕੰਧਾਂ ਟਾਈਪ, ਇਹ ਇਹਨਾਂ ਨੇ ਇੱਥੇ ਰੱਖ ਦੇਣੀ ਹੈ ਤੇ ਇੱਥੋਂ ਲੰਘਣਾ ਵੀ ਔਖਾ। ਯਾਨੀ ਕਿ ਹੁਣ ਕੋਈ ਵੀ ਸੰਭਾਵਨਾ ਹਰਿਆਣਾ ਪ੍ਰਸ਼ਾਸਨ ਵੱਲੋਂ ਨਹੀਂ ਰੱਖੀ ਗਈ ਕਿ ਜਿਹੜੀ ਜਿੱਥੋਂ ਕਿਸਾਨ ਇੱਥੋਂ ਲੰਘ ਸਕਣ। ਕਿੱਥੋਂ ਆਏ ਆ ਜੀ?
ਅਸੀਂ ਬੱਬਲੌਰ ਤੋਂ ਆਏ ਵੀਰੇ।
ਅੱਛਾ, ਕਿੱਥੇ ਜਾਣਾ?
ਅਸੀਂ ਅੰਬਾਲੇ ਜਾਣਾ ਜੀ।
ਤੇ ਸਰਕਾਰ ਨੇ ਪਹਿਲੇ ਬੰਦ ਕਰਤਾ, ਕਿਵੇਂ ਦੇਖਦੇ ਹੋ?
ਪਰੇਸ਼ਾਨ ਹੋ ਰਹੇ ਹੋ?
ਵੱਡੇ ਹੀ ਪਹਿਲਾਂ ਪੈਪ ਫਿਰ ਵੱਢ ਦਾਂਗੇ ਜੀ।
ਅੱਛਾ, ਹਟਦੇ ਨਹੀਂ ਫਿਰ, ਹੈਂ?
ਹਾਂਜੀ, ਹਟਦੇ ਕਿੱਥੇ ਆ? ਜੇ ਪਹਿਲਾਂ ਦਿੱਲੀ ਜਿੱਤ ਲਈ, ਹੁਣ ਸਾਡੇ ਅੱਗੇ ਕੀ ਆ?
ਅੱਛਾ
ਹੁਣ ਤੇ ਨੋਰਮਲੀ ਗੱਲ ਹੈ।
ਅੱਛਾ, ਤਜਰਬਾ ਹੋ ਗਿਆ।
ਹਾਂਜੀ, ਇੱਕੀ ਵਾਰੀ ਜਿੱਤੀ ਬਾਈ ਵਰਸੇ ਜੇ ਜਿੱਤ ਲਾਂਗੇ।
ਅੱਛਾ, ਤਾਂ ਇਹ ਦੇਖ
ਹੁਣ ਕਰਿਆ ਕੀ ਬਾਈ ਇਹਨਾਂ ਨੇ? ਕੁਝ ਨਹੀਂ ਕਰਿਆ।
ਹੂੰ ਹੂੰ
ਇਹਨਾਂ ਨੇ ਬੀਮ ਜੇ ਪਾਏ ਨੇ ਵਿੱਚ, ਠੀਕ ਹੈ ਜੀ।
ਹੂੰ
ਸਾਡੇ ਟਰੈਕਟਰ ਆਏ ਤੇ ਸਾਲੇ ਪਿੱਛੇ ਭੱਜ ਕੇ ਹਟ ਗਏ।
ਅੱਛਾ, ਚਲੋ ਤਸਵੀਰਾਂ ਦਿਖਾ ਦਿੰਦੇ ਇੱਕ ਵਾਰ। ਪਾਣੀ ਦਾ ਦੇਖੋ, ਪਾਣੀ ਦਾ ਬਹਾਵ ਦਿਖਾ ਦਿੰਦੇ ਆ। ਤਾਂ ਇਹ ਸੂਰਤ ਹਾਲ ਹੈ, ਇਸ ਸਮੇਂ ਦਾ ਸੂਰਤ ਹਾਲ ਹੈ। ਦੇਖੋ ਲੋਕ ਪਰੇਸ਼ਾਨ ਹੈ, ਬਜ਼ੁਰਗ ਜਿਹੜੇ ਆ ਉਹ ਵੀ ਪਰੇਸ਼ਾਨ ਹੋ ਰਹੀ ਹੈ, ਕਿਉਂਕਿ ਇਹ ਅੰਬਾਲਾ ਜਾਣ ਲਈ ਇਹੀ ਇੱਕ ਸਹੀ ਰਸਤਾ ਹੈਗਾ, ਵੱਡਾ ਰਸਤਾ ਹੈਗਾ, ਇਸ ਤੋਂ ਇਲਾਵਾ ਕੋਈ ਰਸਤਾ ਨਹੀਂ ਹੈਗਾ। ਤਾਂ ਇਸ ਕਰਕੇ ਲੋਕ ਤਾਂ ਪਰੇਸ਼ਾਨ ਹੋ ਰਹੇ ਨੇ, ਆਟੋ ਵੀ ਇੱਥੇ ਹੀ ਰੁਕ ਰਹੇ ਨੇ। ਤਾਂ ਇਹ ਸੂਰਤ ਹਾਲ ਹੈ। ਪਹਿਲੀਆਂ ਤਸਵੀਰਾਂ ਇਸ ਅੰਦੋਲਨ ਦੀਆਂ, ਪਹਿਲੀਆਂ ਸਭ ਤੋਂ ਪਹਿਲੀਆਂ ਤਸਵੀਰਾਂ ਅਸੀਂ PTC News ਦੀ ਸਕਰੀਨ ਤੇ ਦਿਖਾ ਰਹੇ ਹਾਂ। ਮੰਗਾਂ ਦੱਸ ਦਿੱਤੀਆਂ। ਮੀਟਿੰਗ ਹੋਈ ਸੀ ਚੰਡੀਗੜ੍ਹ ਦੇ ਵਿੱਚ, ਪਿਊਸ਼ ਗੋਇਲ ਕੇਂਦਰੀ ਮੰਤਰੀ ਉਹਨਾਂ ਦੇ ਨਾਲ, ਤਾਂ ਨਿਤਿਆਨੰਦ ਰਾਏ ਕੇਂਦਰੀ ਰਾਜ ਮੰਤਰੀ ਉਹਨਾਂ ਨਾਲ ਮੀਟਿੰਗ ਹੋਈ ਸੀ, ਤੇ ਅਰਜੁਨ ਮੁੰਡਾ ਉਹ ਵੀ ਆਏ ਸੀ ਇਸ ਮੀਟਿੰਗ ਦੇ ਵਿੱਚ। ਤੇ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਇਹ ਮੀਟਿੰਗ ਜੋ ਕਰਾਈ ਗਈ ਸੀ ਉਹ ਬ੍ਰਿਜ ਦਾ ਰੂਪ ਰੂਪ ਦੇ ਵਿੱਚ ਕਰਾਈ ਗਈ ਸੀ ਕਿ ਦੋਨਾਂ ਦੇ ਵਿੱਚ ਇੱਕ ਪੁਲ ਦਾ ਕੰਮ ਕੀਤਾ ਸੀ, ਲੇਕਿਨ ਇਹ ਪੁਲ ਕੰਮ ਕਰਦਾ ਹੋਇਆ ਦਿਖਾਈ ਨਹੀਂ ਦੇ ਰਿਹਾ। ਤਾਂ ਮੁੱਖ ਮੰਤਰੀ ਪੰਜਾਬ ਨੇ ਹਾਲਾਂਕਿ ਕੋਸ਼ਿਸ਼ ਜ਼ਰੂਰ ਕੀਤੀ ਸੀ, ਲੇਕਿਨ ਇਹ ਕੋਸ਼ਿਸ਼ ਪੂਰੀ ਨਹੀਂ ਹੋ ਸਕੀ। ਤਾਂ ਹੁਣ ਇਹ ਅੰਦੋਲਨ ਜਾਂ ਦਿੱਲੀ ਕੂਚ ਕਹਿ ਲਓ, ਤਾਂ ਇਹ ਹੋਣਾ ਲਗਭਗ ਲਗਭਗ ਤੈਅ ਹੈਗਾ। ਹਾਲਾਂਕਿ ਸਰਕਾਰ ਵੱਲੋਂ, ਕੇਂਦਰ ਸਰਕਾਰ ਵੱਲੋਂ ਇਹ ਜ਼ਰੂਰ ਕਿਹਾ ਗਿਆ ਕਿ ਅਸੀਂ ਬਾਰਾਂ ਤਰੀਕ ਤੱਕ ਕੋਈ ਹੱਲ ਕੱਢਾਂਗੇ ਕਿ ਇਸ ਮਸਲੇ ਦਾ ਹੱਲ ਕੀ ਕੀਤਾ ਜਾ ਸਕਦਾ, ਕਿਉਂਕਿ ਲੋਕ ਸਭਾ ਚੋਣਾਂ ਉੱਪਰ ਨੇ। ਅਗਰ ਕੋਈ ਇਸ ਤਰੀਕੇ ਦਾ ਅੰਦੋਲਨ ਫਿਰ ਹੋ ਜਾਂਦਾ ਤਾਂ ਜ਼ਾਹਿਰ ਤੌਰ ਤੇ ਬੀਜੇਪੀ ਨੂੰ ਕਿਸਾਨਾਂ ਵੱਲੋਂ ਇੱਕ ਵੱਡੀ ਦਿੱਕਤ ਜ਼ਰੂਰ ਆ ਸਕਦੀ ਹੈ, ਕਿਉਂਕਿ ਦੇਸ਼ ਦੇ ਵਿੱਚ ਇੱਕ ਬਹੁਤ ਵੱਡੀ ਗਿਣਤੀ ਕਿਸਾਨਾਂ ਦੀ ਹੈਗੀ ਆ। ਤਾਂ ਅਗਰ ਵੱਡੀ ਗਿਣਤੀ ਦੇ ਵਿੱਚ ਕਿਸਾਨ ਵਿਰੋਧ ਕਰਨਗੇ ਤਾਂ ਜ਼ਾਹਿਰ ਤੌਰ ਤੇ ਲੋਕ ਸਭਾ ਚੋਣਾਂ ਦੇ ਵਿੱਚ ਤਾਂ ਬੀਜੇਪੀ ਨੂੰ ਨੁਕਸਾਨ ਹੋਏਗਾ, ਲੇਕਿਨ ਨਾਲ ਨਾਲ ਜਿਹੜਾ ਨੁਕਸਾਨ ਇਹ ਵੀ ਹੋਏਗਾ ਕਿ ਲੋਕ ਪਰੇਸ਼ਾਨ ਹੋਣਗੇ ਬੜੇ। ਤਾਂ ਲੋਕ ਤਾਂ ਪਹਿਲੇ ਪਰੇਸ਼ਾਨ ਹੈ। ਤਾਂ ਦਿਖਾਉਣੇ ਆ ਤਸਵੀਰਾਂ, ਸਾਰੀਆਂ ਤਸਵੀਰਾਂ ਤੁਹਾਨੂੰ। ਲੋਕ ਖੱਜਲ ਖੁਆਰ ਹੋਏ ਬੈਠੇ ਨੇ। ਪੁਲਿਸ ਦੇਖੋ ਅੰਦਰ ਹੇਠਾਂ ਤੱਕ ਖੜੀ ਹੋਈ ਹੈ, ਦੇਖੋ ਤੁਸੀਂ ਪੁਲਿਸ ਦਿਖਾ ਦਿਓ ਜਰਾ। ਤਾਂ ਲੋਕ ਜਿਹੜੇ ਪ੍ਰਵਾਸੀ ਮਜ਼ਦੂਰ ਨੇ ਇਹ ਵੀ ਬੜੇ ਪਰੇਸ਼ਾਨ ਹੋ ਰਹੇ ਨੇ, ਤਾਂ ਕਿਉਂਕਿ ਲੰਘਣਾ ਇਹਨਾਂ ਨੇ ਉੱਧਰ, ਪਰ ਉੱਧਰ ਜਾਣ ਨਹੀਂ ਦਿੱਤਾ ਜਾ ਰਿਹਾ, ਬੰਦ ਕਰ ਦਿੱਤਾ ਗਿਆ। ਤਿੰਨ ਦਿਨ ਪਏ ਹਾਲੇ ਤੱਕ। ਤਾਂ ਇਹ ਸੂਰਤ ਹਾਲ ਨੇ, ਇਹ ਮੌਕੇ ਦੇ ਹਾਲ ਨੇ। ਹਾਲਾਂਕਿ ਇਸ ਅੰਦੋਲਨ ਨਾਲ, ਇਸ ਦਿੱਲੀ ਕੂਚ ਦੇ ਨਾਲ ਜੁੜੀ ਹੋਈ ਹਰ ਖਬਰ ਤੁਹਾਨੂੰ ਅਸੀਂ ਦਿਖਾਉਂਦੇ ਰਵਾਂਗੇ। ਹਾਲ ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ।